ਦਿੱਲੀ ਦੇ ਲਾਲ ਕਿਲ੍ਹੇ ਵਿੱਚ ਜਿਹੜੀ ਆਪਾਂ ਦੇਖ ਰਹੇ ਹਾਂ ਜਗ੍ਹਾ, ਇਹ ਬੇਸਮੈਂਟ ਹੈ। ਤਾਂ ਇੱਥੋਂ ਵੀ ਤੁਸੀਂ ਧਿਆਨ ਜਾ ਕੇ ਮਾਰ ਸਕਦੇ ਹੋ, ਥੱਲੇ ਹੇਠਾਂ ਬੇਸਮੈਂਟ ਬਣੀ ਹੋਈ ਆ। ਅੱਜ ਦੇ ਮਾਡਰਨ ਸਮੇਂ ਜਿਹਨੂੰ ਲੋਕ ਕਹਿੰਦੇ ਸੀ ਬੜੇ ਗਾਂਹ ਵਧ ਗਏ, ਹੁਣ ਬੇਸਮੈਂਟਾਂ ਬਣਾ ਰਹੇ ਨੇ, ਲੇਕਿਨ ਸਮੇਂ ਦੇ ਨਾਲ ਇਹ rang mehal ਹੈ ਜੋ ਦਿੱਲੀ ਦਾ ਲਾਲ ਕਿਲ੍ਹੇ ਦੇ ਵਿੱਚ, ਜੋ ਆਪਣੇ ਆਪ 'ਚ ਇੱਕ ਬਹੁਤ ਵੱਡੇ ਇਤਿਹਾਸ ਦੇ ਪੰਨਿਆਂ ਨੂੰ ਸਮਾਈ ਬੈਠਾ ਹੈ। ਕਿੱਡੀ ਵਿਸ਼ਾਲ ਤੇ ਮਜ਼ਬੂਤ ਇਹ ਬਿਲਡਿੰਗ, ਇਹ ਕਿੰਨਾ ਕੁਝ ਇਤਿਹਾਸ ਨੂੰ ਲੈ ਕੇ ਬੈਠੀ ਹੈ। ਤੇ ਇਹ ਥੱਲੇ ਆਪਾਂ ਬੇਸਮੈਂਟ ਕਹਿ ਸਕਦੇ ਹਾਂ ਜੋ ਲੌਕ ਕੀਤੀ ਹੋਈ ਆ। ਤੇ ਇਹ ਆਪਣੇ ਆਪ 'ਚ ਇੱਕ ਵੱਡੀਆਂ ਗੱਲਾਂ ਨੇ ਇਤਿਹਾਸਕ ਪੱਖਾਂ ਤੋਂ। ਇਹ ਆਲਾ ਦੁਆਲਾ ਦਿੱਲੀ ਦੇ ਲਾਲ ਕਿਲ੍ਹੇ ਦਾ, ਬਾਊਂਡਰੀਜ਼ ਜਿਹੜੀਆਂ ਨੇ, ਕਿੰਨੀ ਸੋਹਣੀਆਂ ਪਾਰਕਾਂ ਬਣੀਆਂ ਹੋਈਆਂ ਨੇ, ਪਾਣੀ ਦੀ ਠੰਡਕ ਲਈ ਹਰ ਚੀਜ਼ ਦਾ ਕਿੰਨਾ ਖਾਸ ਪ੍ਰਬੰਧ ਕੀਤਾ ਗਿਆ। ਮੈਂ ਤੁਹਾਡਾ ਆਪਣਾ principal Bachittar Singh Tarsikka. ਅੱਜ ਅਸੀਂ ਦਿੱਲੀ ਦੇ ਲਾਲ ਕਿਲ੍ਹੇ ਵਿੱਚ ਹਾਂ। ਮੈਂ ਨਿੱਕੇ ਨਿੱਕੇ ਸ਼ਾਰਟ ਵੀਡੀਓ ਬਣਾ ਰਿਹਾ ਹਾਂ ਤਾਂ ਕਿ ਤੁਹਾਨੂੰ ਜਿਹੜੀ ਜਿਹੜੀ ਚੀਜ਼ ਦੀ ਲੋੜ ਹੋਵੇ, ਉਹਨੂੰ ਆਪਾਂ ਪਾਰਟ ਪਾ ਕੇ ਪਾਵਾਂਗੇ, ਤਾਂ ਕਿ ਸਾਡੇ ਬੱਚਿਆਂ ਨੂੰ, ਸਾਡੇ ਉਹਨਾਂ ਭੈਣ ਭਰਾਵਾਂ ਨੂੰ ਵਧੀਆ ਜਾਣਕਾਰੀ ਮਿਲ ਜਾਵੇ ਜਿਹੜੇ ਕਦੀ ਦਿੱਲੀ ਦੇ ਲਾਲ ਕਿਲ੍ਹੇ 'ਚ ਨਹੀਂ ਆਏ। ਤੇ ਬਹੁਤ ਸਾਰੇ ਤੁਹਾਡੇ ਵਰਗੇ ਭੈਣ ਭਰਾ ਪਹਿਲਾਂ ਵੀ ਆ ਚੁੱਕੇ ਹੋਣਗੇ। ਤੇ ਇਸ ਕਿਲ੍ਹੇ ਦਾ ਸਾਡੇ ਸਿੱਖਾਂ ਨਾਲ ਬੜਾ ਸੰਬੰਧ ਹੈ ਜੀ। ਇਹਨੂੰ ਜਿੱਤਿਆ ਸਿੱਖਾਂ ਨੇ, ਰਾਜ ਕੀਤਾ ਸਿੱਖਾਂ ਨੇ। ਇਸ ਕਰਕੇ ਸਿੱਖਾਂ ਨੂੰ, ਸਾਰੀ ਕੌਮ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਇਸ ਸਥਾਨ ਦੀਆਂ, ਆਪਣੇ ਲਾਲ ਕਿਲ੍ਹੇ ਦੀਆਂ। ਤੇ ਨਾਲ ਦੀ ਨਾਲ ਹੀ ਜਿਹੜੇ ਲੋਕਾਂ ਨੇ ਇਹਨੂੰ ਬਣਾਇਆ, ਮੁਗਲ ਹਕੂਮਤ ਨੇ, ਉਹ ਵੀ ਇੱਕ ਬੜੀ ਚੰਗੀ ਗੱਲ ਸੀ ਕਿ ਉਹਨਾਂ ਲੋਕਾਂ ਨੇ ਬਣਾਇਆ ਹੀ ਤਾਂ ਜੀ ਯਾਦ ਕਰ ਰਹੇ ਨੇ। ਤੇ ਬਹੁਤੀਆਂ ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ, ਖਾ ਪੀ ਕੇ ਗਾਂਹ ਜਾਂਦੀਆਂ ਨੇ ਜਾਂ ਧਰਮਾਂ ਦੀ ਲੜਾਈ ਪਾ ਕੇ ਗਾਂਹ ਜਾਂਦੀਆਂ ਨੇ। ਇਹ ਇੱਕ ਚੰਗਾ ਉਪਰਾਲਾ ਕਿਹਾ ਜਾ ਸਕਦਾ ਹੈ ਜੋ ਦਿੱਲੀ ਦੇ ਲਾਲ ਕਿਲ੍ਹੇ ਦਾ ਅੰਦਰ ਦਾ ਦ੍ਰਿਸ਼ ਹੈ। ਕਿੰਨੇ ਲੋਕ ਅੱਜ ਆ ਕੇ ਉਹਨਾਂ ਨੂੰ ਵੇਖ ਰਹੇ ਨੇ, ਯਾਦ ਕਰ ਰਹੇ ਨੇ ਤੇ ਬਿਲਡਿੰਗਾਂ ਆਪਣੇ ਆਪ 'ਚ ਕਿੰਨੀਆਂ ਮਜ਼ਬੂਤ ਨੇ। ਮੈਂ ਤੁਹਾਡਾ ਆਪਣਾ principal Bachittar Singh Tarsikka ਆਪਣੀ ਫੈਮਿਲੀ ਦੇ ਨਾਲ ਜਿਹੜਾ ਵਾ ਇਸ ਟ੍ਰਿਪ ਤੇ ਆਇਆ ਹੋਇਆ ਤੇ ਇਹ ਸਾਰੇ ਸਾਰੇ ਤੁਹਾਡੇ ਨਾਲ ਆਪਾਂ ਸਾਂਝੀਆਂ ਕਰਾਂਗੇ ਵੀਡੀਓਜ਼, ਭਾਵੇਂ ਸਮਾਂ ਕੁਛ ਵੱਧ ਵੀ ਲੱਗ ਜਾਵੇ।